ਕੀ ਗੱਲ ਆ ਫਿਰ ਜੇ ਤੁਸੀਂ ਗੱਲਾਂ ਲੋਕਾਂ ਸਾਨੂੰ ਸਾਨੂੰ ਨਹੀਂ ਕੋਈ ਖੜੇ ਆ ਤੁਹਾਡੇ ਕੁਛ ਨਾ ਕੁਛ ਕੋਈ ਕੋਈ ਵੱਡੀ ਚੀਜ਼ ਹੈਗੀ ਆ, ਕੋਈ ਹੋਰ ਕਰਨ ਵਾਲੀ ਗੱਲਬਾਤ ਆ, ਸਾਡੇ ਲਾਇਕ ਹੈਗੀ ਦੱਸੋ। ਮਤਲਬ ਆਪਾਂ ਨਸ਼ੇ ਤੋਂ ਬਿਲਕੁਲ ਹੀ ਦੂਰ ਰਹਿਣਾ। ਨਸ਼ੇ ਤੁਸੀਂ ਇਹ ਮਤਲਬ ਹਾਇਓ ਮਾੜਾ, ਹਾਇਓ ਮਾੜਾ, ਬਹੁਤ ਮਾੜਾ। ਇਸ ਕਰਕੇ ਬੱਚਿਆਂ ਨੂੰ ਨਾਲ ਦੀ ਨਾਲ ਸਾਰੇ ਬੱਚਿਆਂ ਵੱਲੋਂ ਵੀ ਇਹੀ ਬੇਨਤੀ ਹੈ ਸਾਡੀ ਪੰਜਾਬ ਪੁਲਿਸ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ, ਮਤਲਬ ਇਹ ਤੋਂ ਦੂਰ ਰਹਿਣਾ। ਤੁਹਾਡੇ ਨਾਲ ਦੇ ਜਿੰਨੇ ਬੱਚੇ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਆਉਂਦੇ, ਸਾਰਿਆਂ ਨੂੰ ਇਹ ਗੱਲ ਦੱਸਣੀ ਆ ਵੀ ਨਸ਼ਾ ਨਾ ਕਿਤੇ ਕੋਈ ਲਾ ਲਿਓ। ਠੀਕ ਆ ਜੀ, ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਅੱਜ ਤੁਸੀਂ ਪਿੰਡ ਮੁਸਤਫਾਬਾਦ ਵਿਖੇ ਆਏ ਹੋ ਤੇ ਪਿੰਡ ਵਾਲਿਆਂ ਨੂੰ ਤੁਸੀਂ ਕੀ ਮੈਸੇਜ ਦਿੱਤਾ ਤੇ ਲੋਕਾਂ ਨੂੰ ਅੱਜ ਤੁਸੀਂ ਕੀ ਮੈਸੇਜ ਦਿੱਤਾ ਹੈ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਦੇ ਉਹਨਾਂ ਹੋਇਆ ਸੀ ਵੀ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਅਵੇਅਰਨੈਸ ਕਰੋ, ਜਿਹੜੇ ਹੋਰ ਨਸ਼ੇ ਕਰਨ ਦੇ ਆਦੀ ਨੇ ਉਹਨਾਂ ਨੂੰ ਸੁਚੇਤ ਕਰੋ ਵੀ ਆਪਣੇ ਪਿੰਡ ਦੇ ਵਿੱਚ ਜਿਹੜਾ ਹੈਗਾ ਨਸ਼ਾ ਜੇ ਕੋਈ ਕਰਦਾ ਬੰਦਾ ਤਾਂ ਉਹਨੂੰ ਦਾਖਲ ਕਰਵਾਓ ਕਿਤੇ, ਉਹਦਾ ਰੇ- ਇਲਾਜ ਕਰਵਾਓ, ਜਾਂ ਜੇ ਕੋਈ ਬਾਹਰੋਂ ਕਰਨ ਆਉਂਦਾ ਹੈ, ਵੇਚਣ ਆਉਂਦਾ ਤਾਂ ਉਹ ਸਾਨੂੰ ਇਤਲਾਹ ਜ਼ਰੂਰ ਦੇਵੋ ਉਹਦੀ, ਤਾਂ ਕਿ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਸਕੀਏ। ਮਤਲਬ ਸਾਡਾ ਤਾਂ ਇੱਥੇ ਪਿੰਡ ਮੁਸਤਫਾਬਾਦ ਆਇਆ, ਇੱਥੇ ਪਤਾ ਲੱਗਿਆ ਸਾਰਾ ਪਿੰਡ ਹੀ ਜਿਹੜਾ ਹੈਗਾ ਨਸ਼ੇ ਤੋਂ ਮੁਕਤ ਆ ਔਰ ਇਹ ਲਿਖ ਕੇ ਦੇਣ ਨੂੰ ਤਿਆਰ ਵੀ ਨੇ ਸਾਡੇ ਕੋਲ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਨਸ਼ਾ ਨਹੀਂ ਹੈਗਾ। ਬਹੁਤ ਵਧੀਆ ਲੱਗਿਆ ਪਿੰਡ ਦੇ ਬੱਚਿਆਂ ਨੂੰ ਮਿਲ ਕੇ ਔਰ ਇੱਥੇ ਲੋਕਾਂ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਇਹ ਪਹਿਲਾ ਸਾਡਾ ਅੱਜ ਦੌਰ ਸੀ ਤਾਂ ਪਹਿਲੇ ਦਿਨ ਹੀ ਬਹੁਤ ਵਧੀਆ ਪਿੰਡ ਚੁਣਿਆ ਗਿਆ। ਮਤਲਬ ਇਸ ਪਿੰਡ ਦਾ ਮਤਲਬ ਮੈਂ ਜ਼ਰੂਰ ਕੁਛ ਨਾ ਕੁਛ ਜੋ ਹੋ ਸਕਿਆ ਸਾਡੀ ਅਹ, ਪੰਜਾਬ ਪੁਲਿਸ ਵੱਲੋਂ ਅਫਸਰਾਂ ਤੱਕ ਗੱਲ ਜ਼ਰੂਰ ਪਹੁੰਚਾਵਾਂਗਾ।
ਬਹੁਤ ਧੰਨਵਾਦ ਜੀ। ਅੱਜ ਤੁਸੀਂ ਖੇੜੀ ਨੌ ਸਿੰਘ ਤੇ ਇੰਚਾਰਜ ਥਾਣਾ ਅਹ, ਥਾਣਾ ਦੇ ਮੁਖੀ ਮੇਜਰ ਸਿੰਘ ਜੀ ਨੇ ਅੱਜ ਮੁਸਤਫਾਬਾਦ ਆ ਕੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਆਪਾਂ ਨੇ ਕੋਈ ਨਸ਼ਾ ਨਹੀਂ ਕਰਨਾ ਤੇ ਜੇ ਕੋਈ ਨਸ਼ਾ ਵੇਚਣ ਆਉਂਦਾ ਤੇ ਜਾਂ ਕੋਈ ਨਸ਼ਾ ਵੇਚਦਾ, ਉਹਦੇ ਬਾਰੇ ਚਾਹੇ ਗੁਪਤ ਢੰਗ ਨਾਲ ਚਾਹੇ ਸਿੱਧੇ ਤੌਰ ਤੇ ਸਰਦਾਰ ਮੇਜਰ ਸਿੰਘ ਨੂੰ ਤੁਸੀਂ ਦੱਸ ਸਕਦੇ ਹੋ। ਤੇ ਤੇ ਇਹਨਾਂ ਦੀ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਨੇ ਅੱਜ ਤੋਂ ਬਾਅਦ ਇਹ ਸਹੁੰ ਖਾ ਲੈਣੀ ਆ ਵੀ ਨਸ਼ਾ ਵੇਚਣ ਵਾਲਾ ਤੇ ਨਸ਼ਾ ਕਰਨ ਵਾਲਾ ਇਹ ਬਖਸ਼ਿਆ ਨਹੀਂ ਜਾਊਗਾ ਤੇ ਜਿਹੜਾ ਜ਼ਿਆਦਾ ਪੀੜਤ ਆ ਤੇ ਉਹਨੂੰ ਉਹਦਾ ਇਲਾਜ ਕਰਾ ਕੇ ਜਾਂ ਉਹਨੂੰ ਕੋਈ ਡੀ ਐਡਿਕਸ਼ਨ ਦੇ ਵਿੱਚ ਐਡਮਿਟ ਕਰਾਇਆ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਜਸਵੀਰ ਸਿੰਘ ਜੀ, ਤੁਸੀਂ ਮੁਸਤਫਾਬਾਦ ਬੱਚਿਆਂ ਦੀ ਕੋਚਿੰਗ ਕਰਦੇ ਆ।
ਹਾਂਜੀ ਭਾਜੀ।
ਅੱਜ ਤੁਹਾਡੇ ਕੋਲ ਮਾਨਯੋਗ S H O ਮੇਜਰ ਸਿੰਘ ਖੇੜੀ ਨੌ ਸਿੰਘ ਤੋਂ ਆਏ ਸੀ ਤੇ ਉਹਨਾਂ ਨੇ ਤੁਹਾਨੂੰ ਕੁਝ ਸਵਾਲਾਤ ਪੁੱਛੇ ਨੇ ਤੇ ਤੁਹਾਡੇ ਕੀ ਜਵਾਬਾਤ ਨੇ, ਤੁਹਾਡਾ ਕੀ ਮੈਸੇਜ ਆ ਆਉਣ ਵਾਲੇ ਯੂਥ ਨੂੰ ਤੇ ਪਬਲਿਕ ਨੂੰ?
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੇ ਐਸ ਐਚ ਓ ਸਾਹਿਬ ਆਏ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਅਤੇ ਸਾਡੇ ਪਿੰਡ ਆਏ ਨੇ ਅਤੇ ਉਹ ਬਹੁਤ ਵਧੀਆ ਉਪਰਾਲਾ ਲੈ ਕੇ ਆਏ ਨੇ ਆਉਣ ਵਾਲੀ ਪੀੜ੍ਹੀ ਵਾਸਤੇ। ਅਤੇ ਮੈਂ ਮਾਨ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦਾ ਇਸ ਗੱਲੋਂ, ਕਿਉਂਕਿ ਨਸ਼ਿਆਂ ਦੀ ਜੜ੍ਹ ਚੱਕਣ ਲਈ ਉਹ ਸਾਡੇ ਪੰਜਾਬ ਲਈ ਆਏ ਨੇ। ਅਤੇ ਅਸੀਂ ਇਹੀ ਉਪਰਾਲਾ ਬੱਚਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਗਰਾਊਂਡਾਂ 'ਚ ਉਤਰੋ, ਸਪੋਰਟਸ ਨਾਲ ਪਿਆਰ ਕਰੋ, ਫੋਨਾਂ ਦਾ ਖਹਿੜਾ ਛੱਡੋ। ਅਤੇ ਜੋ ਜਿਹੜਾ ਬੱਚਾ ਸਪੋਰਟਸ ਕਰੂਗਾ, ਤਕਰੀਬਨ ਉਹ ਸੌ ਪਰਸੈਂਟ ਨਸ਼ੇ ਵੱਲ ਨਹੀਂ ਜਾਂਦਾ, ਕਿਉਂਕਿ ਜਦੋਂ ਬੱਚਾ ਸਕੂਲ ਜਾਂਦਾ, ਸਕੂਲ ਜਾਣ ਤੋਂ ਛੁੱਟੀ ਹੋਣ ਤੋਂ ਘੰਟਾ ਪਹਿਲਾਂ ਉਹ ਇਹੀ ਦਿਮਾਗ 'ਚ ਸੋਚ ਰਿਹਾ ਵੀ ਮੈਂ ਸ਼ਾਮ ਨੂੰ ਚਾਰ ਵਜੇ ਗਰਾਊਂਡ ਜਾਣਾ। ਜਿਹੜਾ ਬੰਦਾ ਸਪੋਰਟਸ ਨਾਲ ਨਹੀਂ ਜੁੜਿਆ, ਤਾਂ ਉਹ ਜਾਂ ਤਾਂ ਫਿਰ ਸ਼ਾਮ ਨੂੰ ਮੋੜਾਂ 'ਤੇ ਬੈਠੂਗਾ ਜਾਂ ਤਾਂ ਉਹ ਗੇੜੀਆਂ ਲਾਊਗਾ। ਤਾਂ ਕਰਕੇ ਬੱਚਿਆਂ ਨੂੰ ਇਹੀ ਸੁਝਾਅ, ਸਾਰੇ ਮਾਂ ਬਾਪਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟਸ ਨਾਲ ਜੋੜੋ, ਜਿਸ ਨਾਲ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਫਿਜ਼ੀਕਲ ਫਿੱਟ ਰਹਿਣਗੇ, ਮੈਂਟਲੀ ਸਟਰੋਂਗ ਰਹਿਣਗੇ।
ਬਿਲਕੁਲ ਜੀ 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 ਧੰਨਵਾਦ, thank you.
ਧੰਨਵਾਦ। Okay.